ਸ਼੍ਰੋਮਣੀ Akali dal ਸ਼ੁਰੂ ਤੋਂ ਹੀ ਬੰਦੀ ਸਿੰਘਾਂ ਦੀ ਰਿਹਾਈ ਲਈ ਸੰਘਰਸ਼ ਕਰਦਾ ਆ ਰਿਹਾ ਔਰ ਕਰ ਵੀ ਰਿਹਾ ਹੈ। ਸਰਬਜੀਤ ਸਿੰਘ ਖਾਲਸਾ ਜਿਹੜੇ ਜਿੱਤੇ ਐਮਪੀ, ਇਸੇ ਗੱਲ ਦੇ ਉੱਤੇ ਬੰਦੀ ਸਿੰਘਾਂ ਦੀ ਰਿਹਾਈ ਤੋਂ ਜਿੱਤੇ ਹੈ। ਲੋਕਾਂ ਨੇ ਉਹਨਾਂ 'ਚ ਆਸ ਆਸ ਪ੍ਰਗਟਾਈ ਹੈ। Akali dal ਹੈ, ਚਾਹੇ ਆਜ਼ਾਦ ਜਿੱਤੇ ਖਾਲਸਾ ਹੈ, ਚਾਹੇ ਕੋਈ ਹੋਰ ਹੈ, ਰਲ ਮਿਲ ਕੇ ਸਾਰਿਆਂ ਨੂੰ ਇਹਦੀ ਆਵਾਜ਼ ਬੁਲੰਦ ਕਰਨੀ ਚਾਹੀਦੀ ਹੈ ਔਰ ਰਿਹਾ ਕਰਨੇ ਚਾਹੀਦੇ ਆ ਜਿਹੜੇ ਬੰਦੀ ਸਿੰਘ। ਬੇਅਦਬੀ ਦੇ ਕਾਂਡ ਹੀ ਹਿੱਸਾ ਨਹੀਂ ਜੀ, ਪਰ ਬੇਅਦਬੀ ਦੇ ਵਿੱਚ ਕਈ ਤਰ੍ਹਾਂ ਦੇ ਇਲਜ਼ਾਮ Akali dal ਦੇ ਉੱਤੇ ਲੱਗੇ ਹੈ। Akali dal ਦੀ ਸਰਕਾਰ ਸੀ, ਚਾਹੇ ਉਹਨਾਂ ਨੇ ਬੇਅਦਬੀ ਨਹੀਂ ਕਰਾਈ, ਕਿਉਂਕਿ ਉਹ ਵੀ ਸਿੱਖ ਪੰਥਕ ਪਾਰਟੀ ਹੈ, ਸਾਰੇ ਸਿੱਖ ਹੈ, ਇਹੋ ਜਿਹੀ ਗੱਲ ਨਹੀਂ ਹੋ ਸਕਦੀ।
ਪ੍ਰਧਾਨਗੀ ਨੂੰ ਲੈ ਕੇ ਵੀ ਕਾਂਟੋ ਕਲੇਸ਼ ਲਗਾਤਾਰ ਜਾਰੀ ਹੈ।
ਨੈਚੁਰਲੀ ਹੈ ਜੀ, ਜਦੋਂ ਪਾਰਟੀ ਇਸ ਹਾਸ਼ੀਏ ਤੇ ਆਏਗੀ, ਜਦੋਂ ਇਤਨੀ ਵੋਟ ਬੈਂਕ ਕੱਟੇਗਾ ਤਾਂ ਪ੍ਰਧਾਨ ਦੇ ਉੱਤੇ ਹੀ ਉਂਗਲੀ ਚੱਕੀ ਜਾਏਗੀ। ਚੰਦੂ ਮਾਜਰਾ ਜੀ ਦਾ ਬਿਆਨ ਦੇਖੋ ਜੀ, ਕੋਈ ਪ੍ਰਧਾਨ ਦੇ ਖਿਲਾਫ ਨਹੀਂ ਹੈ। ਉਹਨਾਂ ਦਾ ਬਿਆਨ ਹੈ ਕਿ ਜਿਹੜੀ ਮੀਟਿੰਗ ਹੋਈ ਹੈ ਉਹ ਗੱਲ ਦਾ ਪ੍ਰੈਸ ਨੋਟ ਆਉਣਾ ਚਾਹੀਦਾ ਸੀ, ਜਦ ਕਿ ਜਿਹੜੀ ਜੋ ਗੱਲ ਬੇਭਰੋਸਗੀ ਦੀ ਹੋਈ ਨਹੀਂ ਉਸ ਗੱਲ ਦਾ ਪ੍ਰੈਸ ਨੋਟ ਮਤਲਬ ਵੀ ਕਿਸ ਤਰ੍ਹਾਂ ਛਾਪਤਾ। Punjab ਦੇ ਮੀਤ ਪ੍ਰਧਾਨ ਹੈ, ਪਤਾ ਨਹੀਂ ਸ਼ਾਇਦ ਪੰਜ ਹਜ਼ਾਰ ਹੋਣਗੇ, ਇਹਨਾਂ ਨੇ ਕਈਆਂ ਨੂੰ ਦੇ ਦਿੱਤੀਆਂ ਲੈਟਰਾਂ, ਪਰ ਉਸ ਤੋਂ ਬਾਅਦ ਮਿਲਣਾ ਹੀ ਨਹੀਂ। ਗੱਲ ਤਾਂ ਹੈ ਵੀ ਵਰਕਰ ਨੂੰ ਮਨਾ ਲਿੱਤਾ ਗਿਆ, ਵੋਟ ਹੋ ਗਈ, ਚੋਣਾਂ ਖਤਮ ਹੋ ਗਈਆਂ, ਉਸ ਤੋਂ ਬਾਅਦ ਫਿਰ ਵਰਕਰ ਉੱਥੇ ਦਾ ਉੱਥੇ ਹੀ ਬੈਠਾ। ਇਹ ਨਿਰਾਸ਼ਾ ਦਾ ਕਾਰਨ ਇਹੀ ਹੈ।
ਸਾਡੇ ਨਾਲ ਲੋਕ ਨਾਰਾਜ਼ ਨਹੀਂ, ਸਾਡੇ ਨਾਲ ਗੁਰੂ ਨਾਰਾਜ਼ ਹੈ। ਸਾਨੂੰ ਪਹਿਲਾਂ ਗੁਰੂ ਨੂੰ ਮਨਾਉਣ ਦੀ ਲੋੜ ਹੈ। ਪਹਿਲਾਂ ਸਾਨੂੰ ਪਹਿਲੀ ਪਹਿਲ ਸਾਡੀ ਗੁਰੂ ਦੇ ਚਰਨਾਂ 'ਚ ਜਾ ਕੇ ਜੋ ਵੀ ਸਾਡੇ ਚੋਂ ਜਾਣੇ ਅਣਜਾਣੇ 'ਚ ਜੋ ਗਲਤੀਆਂ ਹੋਈਆਂ ਨੇ, ਉਹ ਸਾਨੂੰ ਮੰਨ ਲੈਣੀਆਂ ਚਾਹੀਦੀਆਂ ਨੇ।
ਤਾਂ ਹਾਲ ਹੀ ਦੇ ਵਿੱਚ ਲੋਕ ਸਭਾ ਚੋਣਾਂ ਹੋਈਆਂ, ਤਾਂ ਲੋਕ ਸਭਾ ਚੋਣਾਂ ਦੇ ਵਿੱਚ ਚਾਹੇ ਮੌਜੂਦਾ ਸਰਕਾਰ ਦੀ ਗੱਲ ਕੀਤੀ ਜਾਵੇ ਤਾਂ ਜਿਸ ਤਰ੍ਹਾਂ ਤਿੰਨ ਸੀਟਾਂ ਆਈਆਂ ਤਾਂ ਬੀਜੇਪੀ ਨੇ ਖਾਤਾ ਵੀ ਨਹੀਂ ਖੋਲ੍ਹਿਆ। ਤਾਂ ਗੱਲ ਕਰਾਂਗੇ ਸ਼੍ਰੋਮਣੀ Akali dal ਦੀ। ਸ਼੍ਰੋਮਣੀ Akali dal ਬਠਿੰਡਾ ਸੀਟ ਤੋਂ ਇੱਕ ਸੀਟ ਜ਼ਰੂਰ ਜਿੱਤ ਲਿੱਤੀ ਹੈ, ਮਗਰ ਹਾਰ ਦਾ ਸਾਹਮਣਾ ਜਿਹੜਾ ਹੈਗਾ ਉਹ ਦੇਖਣਾ ਪਿਆ। ਤਾਂ ਅੱਜ ਪਟਿਆਲਾ ਦੇ ਵਿੱਚ ਪ੍ਰੈਸ ਕਾਨਫਰੰਸ ਕੀਤੀ ਜਾ ਰਹੀ ਹੈ ਸ਼੍ਰੋਮਣੀ Akali dal ਦੇ ਵਰਕਰਾਂ ਦੇ ਵੱਲੋਂ। ਤਾਂ ਸਾਡੇ ਨਾਲ Kulwinder Singh Lovely ਜਿਹੜੇ ਨੇ ਕੌਮੀ ਮੀਤ ਪ੍ਰਧਾਨ ਸਾਡੇ ਨਾਲ ਨੇ। ਬਾਈ ਜੀ, ਕਿਸ ਤਰੀਕੇ ਦੀ ਅੱਜ ਜਿਹੜੀ ਪ੍ਰੈਸ ਕਾਨਫਰੰਸ ਰੱਖੀ ਗਈ ਸੀ, ਕਿਸ ਤਰੀਕੇ ਦੇ ਨਾਲ ਦੇਖਦੇ ਹੋ?
ਅੱਜ ਦੀ ਜਿਹੜੀ ਪ੍ਰੈਸ ਕਾਨਫਰੰਸ ਹੈ ਜੀ, ਇੱਕ ਤਾਂ ਚੋਣਾਂ ਵਿੱਚ ਹੋਈ ਹਾਰ ਉਹਦੇ ਮੰਥਨ ਲਈ ਕੀਤੀ ਗਈ ਹੈ ਜੀ, ਔਰ ਦੂਜਾ ਬੰਦੀ ਸਿੰਘਾਂ ਦੀ ਰਿਹਾਈ ਲਈ। ਸ਼੍ਰੋਮਣੀ Akali dal ਸ਼ੁਰੂ ਤੋਂ ਹੀ ਬੰਦੀ ਸਿੰਘਾਂ ਦੀ ਰਿਹਾਈ ਲਈ ਸੰਘਰਸ਼ ਕਰਦਾ ਆ ਰਿਹਾ ਔਰ ਕਰ ਵੀ ਰਿਹਾ ਜੀ, ਔਰ ਇਹੀ ਗੱਲ ਹਮੇਸ਼ਾ ਕੇਂਦਰ ਸਰਕਾਰ ਨੂੰ ਜਿਹੜੀ ਸ਼੍ਰੋਮਣੀ Akali dal ਨੇ ਕਹੀ ਹੈ। ਪਰ ਅਸੀਂ ਇਹ ਹੁਣ ਚਾਹੁੰਦੇ ਹਾਂ ਕਿ ਸਰਬਜੀਤ ਸਿੰਘ ਖਾਲਸਾ ਜਿਹੜੇ ਜਿੱਤੇ ਐਮਪੀ, ਇਸੇ ਗੱਲ ਦੇ ਉੱਤੇ ਬੰਦੀ ਸਿੰਘਾਂ ਦੀ ਰਿਹਾਈ ਤੋਂ ਜਿੱਤੇ ਹੈ, ਲੋਕਾਂ ਨੇ ਉਹਨਾਂ 'ਚ ਆਸ ਆਸ ਪ੍ਰਗਟਾਈ ਹੈ ਔਰ ਉਹਨਾਂ ਨੂੰ ਚਾਹੀਦਾ ਕਿ ਉਹ ਹੁਣ ਜਿਹੜੀ ਆਵਾਜ਼ ਬੁਲੰਦ ਕਰਨ। ਔਰ ਜਦੋਂ ਮੋਦੀ ਦੇਸ਼ ਦੇ ਤੀਜੀ ਵਾਰੀ ਪ੍ਰਧਾਨ ਮੰਤਰੀ ਬਣੇ ਹੈ, ਉਸੇ ਦਿਨ ਹੀ ਵੈਸੇ ਤਾਂ ਉਹਨਾਂ ਨੂੰ ਚਾਹੀਦਾ ਸੀ ਕਿ ਉੱਥੇ ਜਾ ਕੇ ਉਹ ਬੋਲਦੇ ਜਾਂ ਪ੍ਰੋਟੈਸਟ ਕਰਦੇ, ਪਰ ਅਸੀਂ ਉਹਨਾਂ ਦੇ ਨਾਲ ਹੀ ਹਾਂ, ਉਹਨਾਂ ਦੇ ਸਾਥ ਦਾਂਗੇ।
ਔਰ ਅੱਗੇ ਹੋ ਕੇ ਉਹ ਹਰ ਇੱਕ ਪਾਰਟੀ, ਚਾਹੇ ਉਹ ਸ਼੍ਰੋਮਣੀ ਅਕਾਲੀਦਲ ਮਾਨ ਹੈ, ਚਾਹੇ ਉਹ ਅਕਾਲੀਦਲ ਹੈ, ਚਾਹੇ ਆਜ਼ਾਦ ਜਿੱਤੇ ਖਾਲਸਾ ਹੈ, ਚਾਹੇ ਕੋਈ ਹੋਰ ਹੈ, ਰਲ ਮਿਲ ਕੇ ਸਾਰਿਆਂ ਨੂੰ ਇਹਦੀ ਆਵਾਜ਼ ਬੁਲੰਦ ਕਰਨੀ ਚਾਹੀਦੀ ਹੈ ਔਰ ਰਿਹਾ ਕਰਨੇ ਚਾਹੀਦੇ ਆ ਜਿਹੜੇ ਬੰਦੀ ਸਿੱਖ ਜਿਨ੍ਹਾਂ ਨੇ ਸਜ਼ਾਵਾਂ ਕੱਟ ਲਈਆਂ।
ਪਰ ਕਾਰਨ ਕੀ ਸਮਝਦੇ ਹੋ, ਸ਼੍ਰੋਮਣੀ ਅਕਾਲੀਦਲ ਦੇ ਜਿਹੜਾ ਹੈਗਾ ਇੱਕ ਤਰ੍ਹਾਂ ਦਾ ਸੁਪਨਾ ਹੋ ਗਿਆ ਕਿ ਇੱਕ ਸੀਟ ਹੀ ਸਿਰਫ Punjab ਦੇ ਵਿੱਚ ਮਿਲੀ ਹੈ। ਕਾਰਨ ਸੀਗਾ ਬੰਦੀ ਸਿੰਘਾਂ ਨੂੰ ਲੈ ਕੇ ਸੀ, ਬੇਅਦਬੀ ਕਾਂਡ ਸੀ। ਕਿੱਥੇ ਸਮਝਦੇ ਹੋ ਕਿ ਕਿਉਂ ਲੋਕਾਂ ਨੇ ਵੋਟ ਨਹੀਂ ਪਾਈ?
ਸ਼੍ਰੋਮਣੀ ਅਕਾਲੀਦਲ ਦਾ ਜਿਹੜਾ ਵੋਟ ਬੈਂਕ ਘਟਣਾ, ਇਹ ਇੱਕ ਆਤਮ ਮੰਥਨ ਵਾਲੀ ਗੱਲ ਆ। ਇੱਕ ਮੰਥਨ ਹੁੰਦਾ ਜੀ, ਇੱਕ ਆਤਮ ਮੰਥਨ ਹੁੰਦਾ। ਆਤਮ ਮੰਥਨ ਵਿੱਚ ਦੇਖੋ ਕਈ ਤਰ੍ਹਾਂ ਦੀਆਂ ਗੱਲਾਂ, ਜਦ ਤੱਕ ਆਪਣੀ ਆਤਮਾ ਵੱਲੋਂ ਅਸੀਂ ਪੂਰੀ ਤਰ੍ਹਾਂ ਉਸ ਪਰਮਾਤਮਾ ਵਾਹਿਗੁਰੂ ਅੱਗੇ ਨਤਮਸਤਕ ਨਹੀਂ ਹੋਵਾਂਗੇ, ਮਾਫੀ ਨਹੀਂ ਮੰਗਾਂਗੇ, ਤਦ ਤੱਕ ਜਿਹੜੀ ਉਹਦੀ ਮਿਹਰ ਜਿਹੜੀ ਨਹੀਂ ਹੋਏਗੀ।
ਮੰਨਦੇ ਹੋ ਕਿਤੇ ਨਾ ਕਿਤੇ ਸ਼੍ਰੋਮਣੀ ਅਕਾਲੀਦਲ ਤੋਂ ਬੇਅਦਬੀ ਦੇ ਕਾਂਡ ਦੇ ਵਿੱਚ ਹਿੱਸਾ ਹੈ ਉਹ?
ਬੇਅਦਬੀ ਦੇ ਕਾਂਡ ਵਿੱਚ ਹਿੱਸਾ ਨਹੀਂ ਜੀ, ਪਰ ਬੇਅਦਬੀ ਦੇ ਵਿੱਚ ਕਈ ਤਰ੍ਹਾਂ ਦੇ ਇਲਜ਼ਾਮ ਅਕਾਲੀਦਲ ਦੇ ਉੱਤੇ ਲੱਗੇ ਹੈ। ਅਕਾਲੀਦਲ ਦੀ ਸਰਕਾਰ ਸੀ, ਚਾਹੇ ਉਹਨਾਂ ਨੇ ਬੇਅਦਬੀ ਨਹੀਂ ਕਰਾਈ, ਕਿਉਂਕਿ ਉਹ ਵੀ ਸਿੱਖ ਪੰਥਕ ਪਾਰਟੀ ਹੈ, ਸਾਰੇ ਸਿੱਖ ਹੈ, ਇਹੋ ਜਿਹੀ ਗੱਲ ਨਹੀਂ ਹੋ ਸਕਦੀ। ਪਰ ਜਿੱਥੇ ਕਿਥੇ ਕਈ ਵਾਰੀ ਕੋਈ ਬਾਬਾ ਰਾਮ ਰਹੀਮ ਹੈ, ਉਹਦੇ ਮਾਫੀ ਦੇ ਵਿੱਚ ਹੋ ਗਿਆ ਜਾਂ ਹੋਰ ਹੋ ਗਿਆ, ਕੁਝ ਭੁੱਲਾਂ ਜਿਹੜੀਆਂ ਜਾਣੇ ਅਣਜਾਣੇ ਅਕਾਲੀਦਲ ਤੋਂ ਹੋਈਆਂ, ਉਸ ਲਈ ਜਿਹੜਾ ਅਸੀਂ ਹੁਣ ਦੇਖੋ ਮਾਫੀਆਂ ਜਾ ਕੇ ਅਸੀਂ ਹਰਿਮੰਦਰ ਸਾਹਿਬ ਜੋੜੇ ਝਾੜਦੇ ਹਾਂ, ਭਾਂਡੇ ਮਾਂਜਦੇ ਹਾਂ, ਠੀਕ ਹੈ ਨਾ ਜੀ, ਉਹ ਇੱਕ ਦੂਜੇ ਤਰ੍ਹਾਂ ਦੇ ਨਾਲ ਅਸ ਜਾ ਕੇ ਮਾਫੀਆਂ ਮੰਗ ਰਹੇ ਹਾਂ, ਸਿੱਧੀ ਨਹੀਂ। ਪਰ ਪਰਮਾਤਮਾ ਕਹਿੰਦਾ ਵੀ ਆਤਮ ਮੰਥਨ, ਆਤਮਾ ਦੇ ਵਿੱਚੋਂ ਮਾਫੀ ਮੰਗੋ।
ਪਰ ਪ੍ਰਧਾਨਗੀ ਨੂੰ ਲੈ ਕੇ ਵੀ ਕਾਟੋ ਕਲੇਸ਼ ਲਗਾਤਾਰ ਜਾਰੀ ਹੈ।
ਨੈਚੁਰਲੀ ਹੈ ਜੀ, ਜਦੋਂ ਪਾਰਟੀ ਇਸ ਹਾਸ਼ੀਏ ਤੇ ਆਏਗੀ, ਜਦੋਂ ਇਤਨੀ ਵੋਟ ਬੈਂਕ ਕੱਟੇਗਾ ਤਾਂ ਪ੍ਰਧਾਨ ਦੇ ਉੱਤੇ ਹੀ ਉਂਗਲੀ ਚੱਕੀ ਜਾਏਗੀ। ਇਹ ਤਾਂ ਹਲੇ ਹੋਣਾ ਜੀ, ਹਲੇ ਹੋਰ ਅੱਗੇ ਅੱਗੇ ਜਿਹੜੀਆਂ ਵਿਰੋਧੀ ਪਾਰਟੀਆਂ ਉਹਨਾਂ ਨੇ ਹਲੇ ਬੜੇ ਕਾਂਡ ਕਰਨੇ ਆ, ਬੜਾ ਕੁਝ ਦਿਖਾਣਾ ਹੈ। ਇਹ ਤਾਂ ਹੁਣ ਪ੍ਰਧਾਨ ਸਾਹਿਬ ਨੂੰ ਸੰਭਲ ਕੇ ਚੱਲਣਾ ਪਏਗਾ ਔਰ ਉਹ ਵਿਅਕਤੀ ਅੱਗੇ ਲਿਆਉਣੇ ਪੈਣਗੇ ਮਿਹਨਤੀ, ਜਿਹੜੇ ਉਹਨਾਂ ਦੀ ਉਹਦੇ ਨਾਲ ਹੈ ਔਰ ਉਹਨਾਂ ਦਾ ਜਿਹੜਾ ਸਾਥ ਦਿੰਦੇ ਆ। ਜਿਹੜੀ ਪੁਰਾਣੀ ਹੈ, ਹੁਣ ਪੁਰਾਣਿਆਂ ਤੁਸੀਂ ਦੇਖ ਲਿਆ ਬਹੁਤ ਕੋਰ ਕਮੇਟੀ ਜਾਂ ਹੋਰ ਹੈ, ਇਹ ਸਾਰਿਆਂ ਨੂੰ ਭੰਗ ਕਰ ਦੇਣਾ ਚਾਹੀਦਾ। ਭੰਗ ਕਰਕੇ ਦੁਬਾਰਾ ਨਵੀਂ ਜਿਹੜੀ ਹੈ ਚੋਣ ਜਾਂ ਨਵੇਂ ਬੰਦੇ ਨਾਲ ਜੋੜੋ, ਇਹਨਾਂ ਦੇ ਨਾਲ ਚਲਾਓ। ਉਹਨਾਂ ਬੰਦਿਆਂ ਉੱਤੇ ਹੀ ਵਾਰ-ਵਾਰ ਉਹੀ ਸਲਾਹਕਾਰ, ਉਹੀ ਕਮੇਟੀ ਮੈਂਬਰ, ਉਹੀ ਮਤਲਬ ਹਰ ਇੱਕ ਹਰ ਇੱਕ ਫੈਸਲਾ ਲੈਣਾ, ਮਤਲਬ ਇਹਦੇ 'ਚ ਜਿਹੜੇ ਆਮ ਜਿਹੜਾ ਵਰਕਰ ਹੈ ਜਾਂ ਆਮ ਜਿਹੜੀ ਪਰ ਲੋਕ ਹੈ, ਪਬਲਿਕ ਹੈ ਜਾਂ ਸਿੱਖ ਹੈ, ਉਹਨਾਂ ਨੂੰ ਸੱਟ ਵੱਜੀ ਹੈ ਔਰ ਉਹਨਾਂ ਨੇ ਨਾ ਕੁਝ ਕਹਿੰਦੇ ਹੋਏ ਜ਼ਬਾਨ ਬੰਦ ਕਰ ਲਈ, ਪਰ ਆਪਣਾ ਵੋਟ ਪਾਉਣ ਦਾ ਜਿਹੜਾ ਜਿਹੜਾ ਉਹ ਹੈ ਹੱਥ ਖਿੱਚ ਲਿਆ। ਉਸ ਕਰਕੇ ਅਕਾਲੀਦਲ ਦੀ ਵੋਟ ਗਿਰੀ।
ਪਰ ਹਾਲ ਹੀ ਦੇ ਵਿੱਚ ਚੰਦੂ ਮਾਜਰਾ ਦਾ ਇੱਕ ਬਿਆਨ ਆਉਂਦਾ, ਉਸ ਚੀਜ਼ ਨੂੰ ਲੈ ਕੇ ਕਿਵੇਂ ਦੇਖਦੇ?
ਚੰਦੂ ਮਾਜਰਾ ਜੀ ਦਾ ਬਿਆਨ ਦੇਖੋ ਜੀ, ਕੋਈ ਪ੍ਰਧਾਨ ਦੇ ਖਿਲਾਫ ਨਹੀਂ ਹੈ। ਉਹਨਾਂ ਦਾ ਬਿਆਨ ਹੈ ਕਿ ਜਿਹੜੀ ਮੀਟਿੰਗ ਹੋਈ ਹੈ ਉਹ ਗੱਲ ਦਾ ਪ੍ਰੈਸ ਨੋਟ ਆਉਣਾ ਚਾਹੀਦਾ ਸੀ, ਜਦ ਕਿ ਜਿਹੜੀ ਜੋ ਗੱਲ ਬੇਭਰੋਸਗੀ ਦੀ ਹੋਈ ਨਹੀਂ ਉਸ ਗੱਲ ਦਾ ਪ੍ਰੈਸ ਨੋਟ ਮਤਲਬ ਵੀ ਕਿਸ ਤਰ੍ਹਾਂ ਛਾਪਤਾ। ਉਹਨਾਂ ਦਾ ਸਿਰਫ ਪ੍ਰੈਸ ਨੋਟ ਦੇ ਉੱਤੇ ਜਿਹੜੇ ਬੰਦੇ ਨੇ ਵੀ ਲਿਖ ਕੇ ਉਹ ਪ੍ਰੈਸ ਨੋਟ ਕੱਢਿਆ, ਉਹਦੇ ਉੱਤੇ ਉਹਨਾਂ ਦਾ ਕਿੰਤੂ ਹੈ, ਨਾ ਕਿ ਪ੍ਰਧਾਨ ਦੇ ਉੱਤੇ ਹੈ। ਔਰ ਮੈਂ ਸਮਝਦਾ ਵੀ ਉਹਨਾਂ ਦਾ ਜਿਹੜਾ ਇਹ ਜਿਹੜੀ ਕਹਿਣੀ ਹੈ ਉਹ ਕਿਸੇ ਹੱਦ ਤੱਕ ਠੀਕ ਵੀ ਹੈ।
ਮਿਲੇ ਹੋ ਤੁਸੀਂ ਹਾਰ ਤੋਂ ਬਾਅਦ ਸੁਖਬੀਰ ਸਿੰਘ ਬਾਦਲ ਨਾਲ ਗੱਲਬਾਤ ਹੋਈ ਕਿਸੇ ਤਰੀਕੇ ਨਾਲ, ਕਿ ਮੀਟਿੰਗ ਹੋਈ ਤੁਹਾਡੀ?
ਨਹੀਂ ਜੀ, ਅਸੀਂ ਤਾਂ ਚਾਹੁੰਦੇ ਹਾਂ ਕਿ ਸੁਖਬੀਰ ਸਿੰਘ ਬਾਦਲ ਗੱਲ ਕਰਨ। ਮੈਂ ਤਾਂ ਕਹਿੰਦਾ ਜਿੰਨੇ Punjab ਦੇ ਮੀਤ ਪ੍ਰਧਾਨ ਹੈ, ਪਤਾ ਨਹੀਂ ਸ਼ਾਇਦ ਪੰਜ ਹਜ਼ਾਰ ਹੋਣਗੇ, ਇਹਨਾਂ ਨੇ ਕਈਆਂ ਨੂੰ ਦੇ ਦਿੱਤੀਆਂ ਲੈਟਰਾਂ, ਪਰ ਉਸ ਤੋਂ ਬਾਅਦ ਮਿਲਣਾ ਹੀ ਨਹੀਂ। ਉਹਨਾਂ ਨੂੰ ਮਿਲਣ ਨਾ, ਬੁਲਾਉਣ, ਚਾਹੇ ਇਕੱਲੇ ਮੀਤ ਪ੍ਰਧਾਨਾਂ ਵੀ ਬੁਲਾ ਲੈਣ, ਇੱਕ ਮੀਟਿੰਗ ਤਾਂ ਕਰਨੀ ਚਾਹੀਦੀ ਹੈ।
ਹਾਲ ਹੀ ਦੇ ਵਿੱਚ ਤੁਹਾਡੇ ਵੀ ਨਾਰਾਜ਼ਗੀ ਸੀਗੀ ਜ਼ਰੂਰ, ਐਨ ਕੇ ਸ਼ਰਮਾ ਤੁਹਾਡੇ ਕੋਲ ਆਏ ਵੀ ਸੀਗੇ, ਘਰ ਵੀ ਪਹੁੰਚੇ ਸੀ, ਕਹਿੰਦੇ ਮਨਾ ਲਿੱਤਾ ਗਿਆ ਲਵਲੀ ਨੂੰ, ਪਰ ਉਸ ਤੋਂ ਬਾਅਦ ਵੀ ਲਗਾਤਾਰ।
ਨਹੀਂ, ਦੇਖੋ ਜੀ, ਗੱਲ ਤਾਂ ਹੈ ਵੀ ਵਰਕਰ ਨੂੰ ਮਨਾ ਲਿੱਤਾ ਗਿਆ, ਵੋਟ ਹੋ ਗਈ, ਚੋਣਾਂ ਖਤਮ ਹੋ ਗਈਆਂ, ਉਸ ਤੋਂ ਬਾਅਦ ਫਿਰ ਵਰਕਰ ਉੱਥੇ ਦਾ ਉੱਥੇ ਹੀ ਬੈਠਾ। ਇਹ ਨਿਰਾਸ਼ਾ ਦਾ ਕਾਰਨ ਇਹੀ ਹੈ ਜੀ। ਵਰਕਰ ਨੂੰ ਬੁਲਾਓ, ਗੱਲ ਕਰੋ, ਮੀਟਿੰਗ ਕਰੋ, ਇਹ ਵੀ ਪ੍ਰਧਾਨ ਦਾ ਫਰਕ ਹੈ ਨਾ ਜੀ, ਫਰਜ਼ ਹੈ। ਇਹ ਨਹੀਂ ਵੀ ਆਪਾਂ ਢਿੱਲਾ ਹੀ ਛੱਡ ਦੋ, ਤਾਂ ਉਹ ਫਿਰ ਵਰਕਰ ਕੀ ਕਰੇਗਾ? ਉਹ ਨਿਰਾਸ਼ ਹੋ ਕੇ ਘਰ ਹੀ ਬੈਠ ਗਿਆ, ਫਿਰ ਵੋਟ ਬੈਂਕ ਤਾਂ ਨਹੀਂ ਵੱਧਦਾ।
ਬਾਈ ਜੀ, ਕੀ ਨਾਮ ਹੈ ਜੀ?
ਲਖਵੀਰ ਸਿੰਘ ਲੌਟ ਜੀ, ਮੀਤ ਪ੍ਰਧਾਨ ਸ਼੍ਰੋਮਣੀ ਅਕਾਲੀਦਲ।
ਕਿਸ ਤਰ੍ਹਾਂ ਦੇਖਦੇ ਹੋ ਲਗਾਤਾਰ ਇੱਕ ਤਾਂ ਹਾਰ ਜਿਹੜੀ ਹੈਗੀ ਆ, ਤੁਸੀਂ ਸਮਝਦੇ ਹੋ ਕਿ ਇੱਕ ਸੀਟ ਹੀ ਜਿਹੜੀ ਆ ਉਹ Punjab ਦੇ ਵਿੱਚ, ਹਾਰ ਦਾ ਕਾਰਨ ਕੀ ਹੈਗਾ ਮੇਨ?
ਬਿਲਕੁਲ ਹਾਰਨ ਦਾ ਕਾਰਨ ਇਹੀ ਹੈ ਕਿਉਂਕਿ ਸਾਡੀ ਪਾਰਟੀ ਜਦੋਂ ਤੋਂ ਅਸੀਂ ਦਸ ਸਾਲ ਸਰਕਾਰ ਚਲਾਈ ਨਾ, ਉਸ ਤੋਂ ਬਾਅਦ ਪਾਰਟੀ ਨੇ ਜਿਹੜੀ ਸਾਡੀ ਜਥੇਬੰਦੀ ਆ ਉਹ ਕਮਜ਼ੋਰ ਹੋਈ। ਜਥੇਬੰਦੀ ਨੂੰ ਅਸੀਂ ਗਰਾਊਂਡ 'ਤੇ ਇੱਕ ਮੰਨ ਲਓ ਵੀ ਮਜ਼ਬੂਤ ਨਹੀਂ ਕਰ ਸਕੇ। ਦਿਨੋਂ ਦਿਨ ਸਾਡੀ ਜਿਹੜੀ ਜਥੇਬੰਦੀ ਆ ਮੰਨ ਲਓ ਗਰਾਊਂਡ 'ਤੇ ਕਮਜ਼ੋਰ ਹੁੰਦੀ ਰਹੀ ਹੈ। ਇਸੇ ਕਰਕੇ ਸਾਡਾ ਵੋਟ ਬੈਂਕ ਹੈ ਜਿਹੜਾ ਉਹ ਘਟਦਾ ਗਿਆ ਅਤੇ ਅਖੀਰ ਨੂੰ ਹੁਣ ਅਸੀਂ ਸਿਰਫ Punjab 'ਚ ਇੱਕੋ ਸੀਟ ਜਿੱਤ ਸਕੇ।
ਹੁਣ ਤੁਸੀਂ ਲਗਾਤਾਰ ਮੀਟਿੰਗਾਂ ਵੀ ਕਰ ਰਹੇ ਹੋ, ਸ਼੍ਰੋਮਣੀ ਅਕਾਲੀਦਲ ਦੇ ਵਰਕਰ ਇਕੱਠੇ ਹੋ ਰਹੇ ਨੇ, ਕਿਸ ਤਰੀਕੇ ਦੀ ਅੱਗੇ ਰਣਨੀਤੀ ਬਣਾ ਰਹੇ? ਕਿਉਂਕਿ ਦੋ ਹਜ਼ਾਰ ਸਤਾਈ ਵੀ ਆਉਣ ਵਾਲੀ ਹੈ, ਇਸ ਤੋਂ ਬਾਅਦ ਕੀ ਲੱਗਦਾ ਹੈ ਕਿ ਇੱਕ ਪਾਸੇ ਤਾਂ ਬੇਅਦਬੀ ਦਾ ਦੋਸ਼ ਸ਼੍ਰੋਮਣੀ ਅਕਾਲੀਦਲ ਤੇ ਲਗਾਤਾਰ ਲੱਗਦਾ ਰਿਹਾ, ਨਸ਼ਿਆਂ ਨੂੰ ਲੈ ਕੇ ਲੱਗਦਾ ਰਿਹਾ, ਇਸ ਚੀਜ਼ ਨੂੰ ਕਿਵੇਂ ਦੂਰ ਕਰ ਪਾਉਂਗੇ?
ਇਹ ਅਸੀਂ ਇਹੀ ਪ੍ਰਧਾਨ ਸਾਹਿਬ ਨੂੰ ਤੁਹਾਡੇ ਜ਼ਰੀਏ ਵੀ ਬੇਨਤੀ ਕਰਨੀ ਚਾਹੁੰਦੇ ਹਾਂ ਵੀ ਕੋਰ ਕਮੇਟੀ ਦੀ ਮੀਟਿੰਗ ਕਰਨ ਨਾਲ ਨਹੀਂ ਸਰਨਾ, ਸਾਨੂੰ ਗਰਾਊਂਡ 'ਤੇ ਆਉਣਾ ਪੈਣਾ, ਸਾਨੂੰ ਜ਼ਿਲ੍ਹਾ ਲੈਵਲ ਦੀਆਂ ਮੀਟਿੰਗਾਂ ਪੈਣੀਆਂ, ਸਰਕਲ ਪੱਧਰ ਦੀਆਂ ਮੀਟਿੰਗਾਂ ਕਰਨੀਆਂ ਪੈਣੀਆਂ। ਜਿੰਨਾ ਚਿਰ ਅਸੀਂ ਗਰਾਊਂਡ 'ਤੇ ਨਹੀਂ ਆਉਂਦੇ, ਸ਼੍ਰੋਮਣੀ ਅਕਾਲੀਦਲ ਬੜੀ ਪੁਰਾਣੀ ਪਾਰਟੀ ਹੈ, ਬੜੀ ਸੰਘਰਸ਼ ਨਾਲ ਬਣੀ ਹੋਈ ਪਾਰਟੀ ਹੈ ਅਤੇ ਸਾਨੂੰ ਲੋਕ ਵੀ ਜੁੜਨਾ ਚਾਹੁੰਦੇ ਨੇ। ਇਹ ਨਹੀਂ ਹੈਗਾ ਲੋਕ ਨਹੀਂ ਚਾਹੁੰਦੇ, ਪਰ ਲੋਕ ਸ਼੍ਰੋਮਣੀ ਅਕਾਲੀਦਲ ਨੂੰ ਚਾਹੁੰਦੇ ਨੇ। ਪਰ ਸਾਡੇ ਕੁਝ ਨੀਤੀਆਂ, ਕੁਝ ਸਾਡੇ ਲੀਡਰਾਂ ਦੀਆਂ ਨੀਤੀਆਂ ਅਤੇ ਮੈਂ ਸਾਨੂੰ ਉਹਦੇ ਕਰਕੇ ਸਾਡੀ ਪਾਰਟੀ ਕਮਜ਼ੋਰ ਹੁੰਦੀ ਹੈ। ਮੈਂ ਅੱਜ ਵੀ ਬੇਨਤੀ ਕਰਨੀ ਚਾਹੁੰਦਾ ਸੁਖਬੀਰ ਜੀ ਨੂੰ, ਮੈਂ ਪਹਿਲਾਂ ਵੀ ਦੋ ਹਜ਼ਾਰ ਬਾਈ ਤੋਂ ਬਾਅਦ ਮਿਲ ਕੇ ਬੇਨਤੀ ਕੀਤੀ ਸੀ ਕਿ ਸਾਡੇ ਨਾਲ ਲੋਕ ਨਾਰਾਜ਼ ਨਹੀਂ, ਸਾਡੇ ਨਾਲ ਗੁਰੂ ਨਾਰਾਜ਼ ਹੈ। ਸਾਨੂੰ ਪਹਿਲਾਂ ਗੁਰੂ ਨੂੰ ਮਨਾਉਣ ਦੀ ਲੋੜ ਹੈ। ਅੱਜ ਵੀ ਮੈਂ ਬੇਨਤੀ ਕਰਦਾ ਤੁਹਾਡੇ ਜ਼ਰੀਏ ਵੀ ਸਭ ਤੋਂ ਪਹਿਲਾਂ ਸਾਨੂੰ ਗੁਰੂ ਨੂੰ ਮਨਾਉਣਾ ਚਾਹੀਦਾ, ਲੋ ਫਿਰ ਉਹ ਲੋਕਾਂ ਨੂੰ ਮਨਾਉਣਾ ਚਾਹੀਦਾ। ਪਹਿਲਾਂ ਸਾਨੂੰ ਪਹਿਲੀ ਪਹਿਲ ਸਾਡੀ ਗੁਰੂ ਦੇ ਚਰਨਾਂ 'ਚ ਜਾ ਕੇ ਜੋ ਵੀ ਸਾਡੇ 'ਚੋਂ ਜਾਣੇ ਅਣਜਾਣੇ 'ਚ ਜੋ ਗਲਤੀਆਂ ਹੋਈਆਂ ਨੇ ਉਹ ਸਾਨੂੰ ਮੰਨ ਲੈਣੀਆਂ ਚਾਹੀਦੀਆਂ ਨੇ ਅਤੇ ਜੋ ਸਜ਼ਾ ਸਾਨੂੰ ਅਕਾਲ ਤਖਤ ਲਾਉਂਦਾ ਉਹ ਸਜ਼ਾ ਭੁਗਤ ਕੇ ਅਸੀਂ ਆਪਣੇ ਗੁਰੂ ਨੂੰ ਮਨਾਈਏ ਅਤੇ ਉਸ ਤੋਂ ਬਾਅਦ ਪਾਰਟੀ ਮੈਂ ਸਮਝਦਾ ਕਿ ਪਹਿਲੀਆਂ ਕਤਾਰਾਂ 'ਚ ਜਾਊਗੀ।
ਤਾਂ ਬਹੁਤ ਧੰਨਵਾਦ ਜੀ। ਤਾਂ ਬਿਲਕੁਲ ਅੱਜ ਜਿਹੜੀ ਪ੍ਰੈਸ ਕਾਨਫਰੰਸ ਜ਼ਰੂਰ ਰੱਖੀ ਗਈ, ਸ਼੍ਰੋਮਣੀ ਅਕਾਲੀਦਲ ਦੇ ਜ਼ਰੂਰ ਵਰਕਰ ਨੇ, ਮੀਤ ਪ੍ਰਧਾਨ ਨੇ, ਜਿਨ੍ਹਾਂ ਦੇ ਵੱਲੋਂ ਸਾਫ਼ ਤੌਰ ਤੇ ਜ਼ਰੂਰ ਕਿਹਾ ਗਿਆ ਕਿ ਪ੍ਰਧਾਨ ਦੇ ਵੱਲੋਂ ਜਿਹੜੀ ਹੈ ਕੋਰ ਕਮੇਟੀ ਦੀਆਂ ਮੀਟਿੰਗਾਂ ਜ਼ਰੂਰ ਰੱਖੀਆਂ ਜਾ ਰਹੀਆਂ, ਪਰ ਜ਼ਮੀਨੀ ਪੱਧਰ ਤੇ ਆ ਕੇ ਹਰ ਜਿਹੜੇ ਮੇਨ ਮੀਤ ਪ੍ਰਧਾਨ ਨੇ ਜਾਂ ਛੋਟੇ ਲੈਵਲ ਦੇ ਨੇ, ਜਿਸ ਤਰੀਕੇ ਨਾਲ ਹਰ ਵਰਕਰ ਦੇ ਨਾਲ ਆ ਕੇ ਸੁਖਬੀਰ ਸਿੰਘ ਬਾਦਲ ਨੂੰ ਮਿਲਣਾ ਚਾਹੀਦਾ ਔਰ ਆਉਣ ਵਾਲੇ ਦੋ ਹਜ਼ਾਰ ਸਤਾਈ ਦੇ ਵਿੱਚ ਜਿਹੜੀ ਹੈਗਾ ਚੋਣਾਂ ਦੀਆਂ ਤਿਆਰੀਆਂ ਜਿਹੜੀਆਂ ਅੱਜ ਤੋਂ ਹੀ ਸ਼ੁਰੂ ਕਰਨੀਆਂ ਚਾਹੀਦੀਆਂ, ਕਿਉਂਕਿ ਲਗਾਤਾਰ ਸ਼੍ਰੋਮਣੀ ਅਕਾਲੀਦਲ ਦੇ ਉੱਤੇ ਨਸ਼ਿਆਂ ਨੂੰ ਲੈ ਕੇ, ਬੇਅਦਬੀ ਕਾਂਡ ਨੂੰ ਲੈ ਕੇ ਜਿਹੜਾ ਹੈਗਾ ਲਗਾਤਾਰ ਜਿਹੜਾ ਇੱਕ ਤੋਹਮਤ ਲਗਾਈ ਜਾ ਰਹੀ ਸੀ, ਜਿਸ ਚੀਜ਼ ਨੂੰ ਲੈ ਕੇ ਵੋਟ ਬੈਂਕ ਇੰਨਾ ਘਟ ਗਿਆ ਕਿ ਸਿਰਫ ਇੱਕ ਬਠਿੰਡਾ ਸੀਟ ਹੀ ਜਿਹੜਾ Punjab ਦੇ ਵਿੱਚ ਜਿੱਤ ਪਾਈ। ਬਾਕੀ ਆਉਣ ਵਾਲੇ ਸਮੇਂ ਦੇ ਵਿੱਚ ਪਤੇਗਾ ਕਿ ਸੁਖਬੀਰ ਸਿੰਘ ਬਾਦਲ ਜਿਹੜਾ ਹੈਗਾ ਉਹ ਵਰਕਰਾਂ ਦੇ ਨਾਲ ਮੀਟਿੰਗਾਂ ਕਰ।